ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ BHARTI KISSAN UNION EKTA YouTube channel ਵਿੱਚ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਵੀ ਆਪਾਂ ਆਨਲਾਈਨ ਆਪਣੇ ਮੋਬਾਈਲ ਫੋਨ ਜਾਂ ਪੀਸੀ ਉੱਪਰ JForm ਕਿਵੇਂ ਡਾਊਨਲੋਡ ਕਰ ਸਕਦੇ ਹਾਂ, ਜਿਸ ਵਿੱਚ ਦੋਸਤੋ ਤੁਸੀਂ ਆਪਣੀ ਵੇਚੀ ਹੋਈ ਫਸਲ ਦੀ ਸਾਰੀ ਡਿਟੇਲ ਵੀ ਤੁਹਾਡੀ ਕਿੰਨੀ ਪੇਮੈਂਟ ਆਈ ਹੈ, ਕਿੰਨੇ ਗੱਟਿਆਂ ਦੀ, ਕਿੰਨੇ ਕੁਇੰਟਲ ਦੀ ਪੇਮੈਂਟ ਆਈ ਹੈ, ਉਹ ਸਾਰੀ ਡਿਟੇਲ ਤੁਸੀਂ ਉਸ ਵਿੱਚ ਚੈੱਕ ਕਰ ਸਕਦੇ ਹੋ। ਸੋ ਦੋਸਤੋ, ਵੀਡੀਓ ਨੂੰ ਇਸ ਲਈ ਅਖੀਰ ਤੱਕ ਦੇਖਦੇ ਰਹਿਣਾ। ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਨਵੇਂ ਆਏ ਹੋ ਤਾਂ ਹੇਠਾਂ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਸ ਦੇ ਨਾਲ ਆਪਣੇ ਦੁਆਰਾ ਦਿੱਤੀ ਹੋਈ ਹਰ ਜਾਣਕਾਰੀ ਤੁਹਾਡੇ ਤੱਕ ਡਾਇਰੈਕਟ ਪਹੁੰਚਦੀ ਰਹੇਗੀ, ਕਿਉਂਕਿ ਆਪਾਂ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ। ਸੋ ਦੋਸਤੋ, ਹੁਣ ਆਪਾਂ ਵੀਡੀਓ ਸਟਾਰਟ ਕਰਦੇ ਹਾਂ।
ਹਾਂਜੀ ਦੋਸਤੋ, ਇਸ ਲਈ ਆਪਾਂ ਸਭ ਤੋਂ ਪਹਿਲਾਂ ਜਾਣਾ ਹੈ ਫੋਨ ਦੇ ਕ੍ਰੋਮ ਬਰਾਊਜ਼ਰ ਵਿੱਚ। ਕ੍ਰੋਮ ਬਰਾਊਜ਼ਰ ਨੂੰ ਤੁਸੀਂ ਓਪਨ ਕਰਨਾ ਹੈ। ਓਪਨ ਕਰਨ ਤੋਂ ਬਾਅਦ ਦੋਸਤੋ, ਇਸ ਵਿੱਚ ਆਪਾਂ ਸਰਚ ਕਰਨਾ ਹੈ ਈ ਮੰਡੀਕਰਨ। ਇਹ ਲਿਖ ਕੇ ਤੁਸੀਂ ਸਰਚ ਕਰ ਲੈਣਾ ਹੈ ਈ ਮੰਡੀਕਰਨ। ਤਾਂ ਅੱਗੇ ਦੋਸਤੋ ਤੁਹਾਡੇ ਸਾਹਮਣੇ ਇਹ ਪੇਜ ਓਪਨ ਹੋਵੇਗਾ। ਇਸ ਵਿੱਚ ਦੋਸਤੋ ਪਹਿਲੇ ਨੰਬਰ ਤੇ ਲਿਖਿਆ ਆ ਰਿਹਾ ਈ ਮੰਡੀਕਰਨ ਪੀਵੀ, ਇਸ 'ਤੇ ਤੁਸੀਂ ਕਲਿੱਕ ਕਰਨਾ ਹੈ। ਕਲਿੱਕ ਕਰਨ ਤੋਂ ਬਾਅਦ ਦੋਸਤੋ ਇਸ ਵਿੱਚ ਥੋੜ੍ਹਾ ਪੇਜ ਨੂੰ ਉੱਪਰ ਕਰਨਾ ਹੈ। ਤਾਂ ਹੇਠਾਂ ਇੱਥੇ ਲਿਖਿਆ ਆਵੇਗਾ ਡਾਊਨਲੋਡ ਫਾਰਮਰ JForm, ਇਸ 'ਤੇ ਤੁਸੀਂ ਕਲਿੱਕ ਕਰਨਾ ਹੈ। ਕਲਿੱਕ ਕਰਨ ਤੋਂ ਬਾਅਦ ਦੋਸਤੋ ਇੱਥੇ ਤੁਸੀਂ ਆਪਣਾ ਰਜਿਸਟਰਡ ਮੋਬਾਈਲ ਨੰਬਰ ਭਰਨਾ ਹੈ, ਜੋ ਤੁਸੀਂ ਆੜ੍ਹਤੀ ਨੂੰ ਨੰਬਰ ਦਿੱਤਾ ਹੋਇਆ ਤਾਂ ਉਹ ਤੁਸੀਂ ਇੱਥੇ ਨੰਬਰ ਭਰ ਦੇਣਾ ਹੈ। ਨੰਬਰ ਭਰਨ ਤੋਂ ਬਾਅਦ ਦੋਸਤੋ ਤੁਸੀਂ ਸਰਚ 'ਤੇ ਕਲਿੱਕ ਕਰਨਾ ਹੈ। ਸਰਚ 'ਤੇ ਕਲਿੱਕ ਕਰਨ ਤੋਂ ਬਾਅਦ ਦੋਸਤੋ ਤੁਹਾਡੇ ਰਜਿਸਟਰਡ ਨੰਬਰ 'ਤੇ ਜੋ ਵੀ ਤੁਸੀਂ ਨੰਬਰ ਭਰਿਆ ਉਸ 'ਤੇ ਇੱਕ ਓ ਟੀ ਪੀ ਕੋਡ ਆਵੇਗਾ, ਉਹ ਕੋਡ ਤੁਸੀਂ ਇੱਥੇ ਭਰ ਦੇਣਾ ਹੈ। ਜਿਵੇਂ ਆਪਾਂ ਨੂੰ ਹੁਣ ਇਹ ਕੋਡ ਆ ਚੁੱਕਿਆ, ਇਹ ਜਦ ਤੱਕ ਤੁਹਾਨੂੰ ਵੀ ਇੱਕ ਕੋਡ ਆਵੇਗਾ, ਉਹ ਤੁਸੀਂ ਇੱਥੇ ਭਰਨਾ ਛੇ ਅੱਖਰਾਂ ਦਾ। ਕੋਡ ਭਰਨ ਤੋਂ ਬਾਅਦ ਦੋਸਤੋ ਤੁਸੀਂ ਸਰਚ 'ਤੇ ਕਲਿੱਕ ਕਰਨਾ ਹੈ। ਤਾਂ ਅੱਗੇ ਦੋਸਤੋ ਤੁਹਾਡੇ ਸਾਹਮਣੇ ਤੁਹਾਡੀ ਸਾਰੀ ਡਿਟੇਲ ਆ ਜਾਵੇਗੀ, farmer name, father name, grandfather name, bank ਦਾ ਨਾਮ, I F C code, ਖਾਤਾ ਨੰਬਰ। ਤਾਂ ਹੇਠਾਂ ਦੋਸਤੋ ਜੇਕਰ ਤੁਸੀਂ ਸਾਰੀ ਡਿਟੇਲ ਚੈੱਕ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਹੇਠਾਂ ਪਲੱਸ 'ਤੇ ਕਲਿੱਕ ਕਰਨਾ ਹੈ। ਤਾਂ ਇੱਥੇ ਦੋਸਤੋ ਲਿਖਿਆ ਹੋਇਆ ਕਿੰਨੀ ਡੇਟ ਨੂੰ ਆਪਣੀ ਪੇਮੈਂਟ ਆਈ ਆ, ਨੰਬਰ ਆਫ ਬੈਗਜ ਵੀ ਕਿੰਨੇ ਗੱਟਿਆਂ ਦੀ ਪੇਮੈਂਟ ਆਈ ਆ, ਇੱਕ ਸੌ ਦਸ ਗੱਟੇ। ਤੇ ਇੱਥੇ ਕੁਆਂਟਲ ਲਿਖਿਆ ਹੋਇਆ ਵੀ ਪਚਵੰਜਾ ਕੁਆਂਟਲ। JForm ਪੇਬਲ ਅਮਾਊਂਟ ਲਿਖਿਆ ਦੋਸਤੋ ਵੀ ਕਿੰਨੀ ਪੇਮੈਂਟ ਤੁਹਾਡੇ ਖਾਤੇ ਵਿੱਚ ਆਈ ਆ। ਹੇਠਾਂ ਦੋਸਤੋ ਹੋਰ ਡਿਟੇਲ ਵੀ ਲਿਖੀ ਹੋਈ ਆ, ਡੇਟ ਲਿਖੀ ਹੋਈ ਵੀ ਕਿੰਨੀ ਡੇਟ ਨੂੰ ਪੇਮੈਂਟ ਆਈ ਆ। ਉਸ ਤੋਂ ਥੱਲੇ ਦੋਸਤੋ ਆੜ੍ਹਤੀ ਦੀ ਡਿਟੇਲ ਲਿਖੀ ਹੋਈ ਆ। ਜੇਕਰ ਦੋਸਤੋ ਤੁਸੀਂ ਇਸ ਨੂੰ ਡਾਊਨਲੋਡ ਕਰਨਾ ਤਾਂ ਹੇਠਾਂ ਇੱਕ ਬਟਨ ਆਵੇਗਾ ਇੱਥੇ ਡਾਊਨਲੋਡ ਦਾ, ਉਹ ਜੇਕਰ ਤੁਹਾਡਾ ਹਜੇ ਇੱਕ ਦੋ ਦਿਨ ਹੀ ਹੋਈ ਆ ਪੇਮੈਂਟ ਫਸਲ ਵੇਚੀ ਨੂੰ ਤਾਂ ਤੁਹਾਡਾ ਹਜੇ ਨਹੀਂ ਆਵੇਗਾ। ਦੋ ਚਾਰ ਦਿਨਾਂ ਵਿੱਚ ਅਪਡੇਟ ਹੋਣ ਤੋਂ ਬਾਅਦ ਇੱਥੇ ਡਾਊਨਲੋਡ ਦਾ ਆਪਸ਼ਨ ਆ ਜਾਵੇਗਾ, ਜਿਸ ਨਾਲ ਦੋਸਤੋ ਤੁਸੀਂ ਆਪਣਾ JForm ਡਾਊਨਲੋਡ ਕਰ ਸਕਦੇ ਹੋ। ਇਸ ਤਰ੍ਹਾਂ ਦੋਸਤੋ ਆਪਾਂ ਆਪਣਾ JForm ਡਾਊਨਲੋਡ ਕਰ ਸਕਦੇ ਹਾਂ। ਸੋ ਦੋਸਤੋ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ। ਜਾਣਕਾਰੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਨਵੇਂ ਆਏ ਤਾਂ ਹੇਠਾਂ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਧੰਨਵਾਦ ਦੋਸਤੋ।